ਪਾਵਨ ਪਵਿੱਤਰ ਸਥਾਨ ਦੇ ਉੱਪਰ ਸਾਡੇ ਸਤਿਕਾਰਯੋਗ ਭੈਣ ਜੀ ਬੀਬੀ ਜਸਵਿੰਦਰ ਕੌਰ ਦੀ ਅੰਤਮ ਅਰਦਾਸ ਦੇ ਵਿੱਚ ਜੁੜ ਕੇ ਬੈਠੇ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਖਾਲਸਾ ਸਾਧ ਸੰਗਤ ਜੀ, ਪਿਆਰ ਸਹਿਤ ਆਓ, ਬਖਸ਼ਿਸ਼ ਨੂੰ ਦਰਹਾਓ, ਆਪਣੇ ਨਿਮਾਣੇ ਜਿਹੇ ਸਿਰ ਸਤਿਗੁਰਾਂ ਦੇ ਪਾਵਨ ਔਰ ਪਵਿੱਤਰ ਚਰਨਾਂ ਵਿੱਚ ਝੁਕਾਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਨਾਲੋਂ ਪਹਿਲਾਂ ਸਿੰਘ ਸਾਹਿਬ ਜਥੇਦਾਰ ਸਰਦਾਰ ਬਲਵੀਰ ਸਿੰਘ ਹੋਣਾਂ ਨੇ ਇਸ ਸਤਿਕਾਰਯੋਗ ਭੈਣ ਬਾਰੇ ਆਪ ਜੀ ਨੂੰ ਦੱਸਿਆ ਹੈ। ਜੋ ਉਹਨਾਂ ਦੇ ਨਗਰ ਦੇ ਨੇ ਉਹਨਾਂ ਨੂੰ ਜ਼ਿਆਦਾ ਪਤਾ ਹੈ ਕਿ ਕਿਸਾਨੀ ਸੰਘਰਸ਼ ਦੇ ਵਿੱਚ ਵੀ ਇਸ ਭੈਣ ਦਾ ਕਿੰਨਾ ਵੱਡਾ ਯੋਗਦਾਨ ਹੈ। ਜਿਹੜੀ ਉਹਨਾਂ ਨੇ ਬੱਚਿਆਂ ਦੀ ਗੱਲ ਕੀਤੀ ਹੈ, ਮਾਂ ਇੱਕ ਇਹੋ ਜਿਹਾ ਸ਼ਬਦ ਹੈ, ਮਾਂ ਦਾ ਨਾਂ ਲੈਣ ਤੇ ਰੱਬ ਖੁਸ਼ ਹੁੰਦਾ। ਕਹਿੰਦੇ ਮਾਵਾਂ ਘਰਾਂ ਦੀ ਰੌਣਕ ਹੁੰਦੀਆਂ ਨੇ, ਚੁੱਲ੍ਹਿਆਂ ਦੀ ਰੌਣਕ ਹੁੰਦੀਆਂ ਨੇ ਮਾਵਾਂ। ਜਿਸ ਘਰ ਦੇ ਵਿੱਚੋਂ ਮਾਂ ਚਲੀ ਜਾਵੇ ਉਹ ਘਰ ਸੁੰਨੇ ਹੋ ਜਾਂਦੇ, ਉਹ ਘਰ ਦੇ ਵਿੱਚੋਂ ਰੌਣਕ ਗਾਇਬ ਹੋ ਜਾਂਦੀ ਹੈ। ਅੱਜ ਜਿਹੜੇ ਬੱਚਿਆਂ ਦੀ ਮਾਂ ਇਸ ਦੁਨੀਆ ਤੋਂ ਗਈ ਹੈ, ਜਿਸ ਭਰਾ ਦਾ ਜੀਵਨ ਸਾਥੀ ਇਸ ਦੁਨੀਆ ਤੋਂ ਗਿਆ, ਜਿਸ ਮਾਂ ਦੀ ਧੀ ਇਸ ਦੁਨੀਆ ਤੋਂ ਚਲੇ ਗਈ, ਜਿਸ ਭੈਣ ਜਿਸ ਵੀਰਾਂ ਦੀ ਭੈਣ ਇਸ ਦੁਨੀਆ ਤੋਂ ਚਲੇ ਗਈ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਅੱਜ ਉਹਨਾਂ ਤੇ ਕੀ ਬੀਤਦੀ ਹੈ। ਇਹ ਬੜਾ ਵੱਡਾ ਵਿਛੋੜਾ ਹੈ। ਇੱਥੇ ਰਾਜੇ ਮਹਾਰਾਜੇ
ਦੇ ਵਿੱਚ ਕਰਮ ਤੋਂ ਬਿਨਾਂ ਦੁਨੀਆ ਦੇ ਵਿੱਚ ਕੁਝ ਨਹੀਂ ਪ੍ਰਾਪਤ ਹੁੰਦਾ। ਕਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਜਿਹੜਾ ਰੱਬ ਨੂੰ ਭੁਲਾਉਂਦਾ ਉਹਨੂੰ ਹੀ ਰੋਗੀ ਹੁੰਦਾ ਹੈ, ਉਹ ਦੁਨੀਆ ਦੇ ਵਿੱਚ ਦੁਖੀ ਹੁੰਦਾ ਹੈ। ਜਿਹੜਾ ਰੱਬ ਦੀ ਯਾਦ ਭੁੱਲਦੀ ਹੈ, ਬਿਨਾਂ ਕਰਮਾਂ ਤੋਂ ਦੁਨੀਆ ਦੇ ਵਿੱਚ ਕੁਝ ਨਹੀਂ ਪ੍ਰਾਪਤ ਹੁੰਦਾ। ਤੁਹਾਡੇ ਕਰਮ ਚੰਗੇ ਹੈ, ਤੁਹਾਨੂੰ ਦੁਨੀਆ ਦੇ ਵਿੱਚ ਕੋਈ ਲੋੜ ਨਹੀਂ ਕਿਸੇ ਦੇ ਅੱਗੇ ਤਰਲੇ ਅੱਡਣ ਦੀ। ਤੁਹਾਡਾ ਕਰਮ ਚੰਗਾ ਹੈ ਤੇ ਚੰਗੇ ਕਰਮ ਦਾ ਫਲ ਵੀ ਤੁਹਾਨੂੰ ਚੰਗਾ ਮਿਲੇਗਾ। ਪਰ ਬੰਦਾ ਜਾਣਦਾ ਹੈ ਕਿ ਮਾੜਾ ਕੰਮ ਹੈ, ਮਾੜਾ ਕੰਮ ਜਾਣਦਿਆਂ ਹੋਇਆਂ ਵੀ ਅਸੀਂ ਮਾੜੇ ਕੰਮ ਵੱਲ ਜਾਂਦੇ ਹਾਂ। ਅਸੀਂ ਗੁਰੇਜ਼ ਨਹੀਂ ਕਰਦੇ ਕਿ ਮਾੜਾ ਕੰਮ ਕਰਾਂਗੇ ਸਾਡੇ ਕੰਮ ਵਿਗੜ ਜਾਵੇਗਾ, ਪਰ ਅਸੀਂ ਟਲਦੇ ਨਹੀਂ। ਮਹਾਰਾਜਾ ਆਲਾ ਸਿੰਘ ਪਟਿਆਲੇ ਵਾਲੇ, ਉਹਨਾਂ ਦੀ ਰਾਣੀ ਫਤਿਹ ਕੌਰ ਲੰਗਰ ਦੇ ਵਿੱਚ ਸੇਵਾ ਕਰਦੀ ਹੈ। ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਗੱਲ ਮੈਂ ਕਰਮ ਦੀ ਕਰਨ ਲੱਗਾ ਵਾਂ। ਮਹਾਰਾਜਾ ਆਲਾ ਸਿੰਘ ਪਟਿਆਲੇ ਵਾਲਾ, ਉਹਦੀ ਰਾਣੀ ਫਤਿਹ ਕੌਰ ਲੰਗਰ ਵਿੱਚ ਸੇਵਾ ਕਰਦੀ ਹੈ। ਇੱਕ ਦਿਨ ਲੰਗਰ ਵਿੱਚ ਦਾਲ ਪਤਲੀ ਬਣ ਗਈ।
ਤੇ ਇੱਕ ਸਿੰਘ ਨੇ ਆਣ ਕੇ ਕਿਹਾ, ਦਾਲ ਪਤਲੀ ਕਿਉਂ ਬਣੀ ਹੈ? ਰਾਣੀ ਫਤਿਹ ਕੌਰ ਜਿਹੜੀ ਸੀ ਨਾ, ਉਹ ਸਿੰਘ ਨੂੰ ਗੁੱਸੇ ਵਿੱਚ ਆਣ ਕੇ ਕਹਿਣ ਲੱਗੀ, ਦਾਲ ਪਤਲੀ ਹੈ ਤੇ ਮੈਂ ਕੀ ਕਰਾਂ, ਮੇਰੇ ਸਿਰ ਵਿੱਚ ਪਾ ਦੇ। ਉਹ ਸਿੰਘ ਵੀ ਅੱਗੋਂ ਗੁੱਸੇ ਵਾਲਾ ਸੀ, ਉਹ ਸਿੰਘ ਨੇ ਦਾਲ ਚੁੱਕ ਕੇ ਰਾਣੀ ਫਤਿਹ ਕੌਰ ਦੇ ਸਿਰ ਵਿੱਚ ਪਾ ਦਿੱਤੀ। ਰਾਣੀ ਫਤਿਹ ਕੌਰ ਦੌੜੀ ਗਈ ਮਹਾਰਾਜਾ ਆਲਾ ਸਿੰਘ ਪਟਿਆਲੇ ਵਾਲੇ ਕੋਲ, ਉਹਨੂੰ ਜਾ ਕੇ ਕਹਿਣ ਲੱਗੀ, ਆ ਸਿੰਘਾਂ ਨੇ ਵੇਖ ਕੀ ਕੀਤਾ ਏ, ਮੇਰੇ ਸਿਰ ਵਿੱਚ ਸੜਦੀ ਬਲਦੀ ਦਾਲ ਪਾ ਦਿੱਤੀ ਏ। ਮਹਾਰਾਜਾ ਆਲਾ ਸਿੰਘ ਕਹਿਣ ਲੱਗਾ, ਚਿੰਤਾ ਨਾ ਕਰ, ਇਹ ਤੇਰਾ ਕਸ਼ਟ ਬੜਾ ਵੱਡਾ ਸੀ, ਸੂਲੀ ਤੇ ਟੰਗਿਆ ਜਾਣ ਵਾਲਾ ਸੀ, ਇੱਕ ਸੂਲ ਦੇ ਵਿੱਚ ਹੀ ਕੱਟਿਆ ਗਿਆ ਈ। ਅੱਜ ਦੇ ਦਿਨ ਤੁਰਕਾਂ ਨੇ ਤੇਰੇ ਸਿਰ ਦੇ ਵਿੱਚ ਤੱਤਾ ਤੇਲ ਪਾਉਣਾ ਸੀ, ਸ਼ੁਕਰ ਕਰ ਗੁਰੂ ਕੇ ਸਿੰਘ ਦੀ ਤੱਤੀ ਦਾਲ ਤੇਰੇ ਸਿਰ ਵਿੱਚ ਪੈ ਗਈ ਹੈ, ਤੇਰਾ ਛੁਟਕਾਰਾ ਹੋ ਗਿਆ, ਤੇਰਾ ਕਰਮ ਹੈ। ਕਿਉਂਕਿ ਬੰਦੇ ਦਾ ਕਰਮ ਸਾਥ ਨਹੀਂ ਛੱਡਦਾ, ਕਰਮ ਚੰਗਾ ਕਰਾਂਗੇ, ਚੰਗੇ ਕਰਮ ਦਾ ਚੰਗਾ ਫਲ ਮਿਲੇਗਾ। ਇੱਕ ਰਾਜਾ ਹੈ, ਰਾਜੇ ਨੇ ਆਪਣਾ ਮਹਿਲ ਬਣਾਇਆ ਹੈ, ਬੜਾ ਵੱਡਾ ਮਹਿਲ ਬਣਾਇਆ ਹੈ। ਉਹਨੇ ਮਹਿਲ ਦੇ ਵਿੱਚ ਇੱਕ ਰੱਬ ਦੇ ਫਕੀਰ।
ਗੁਰੂ ਕੇ ਪਿਆਰਿਓ, ਆਪਾਂ ਸਤਿਗੁਰ ਦੇ ਚਰਨਾਂ ਵਿੱਚ ਬੈਠ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਦੀ ਛਤਰ ਛਾਇਆ ਹੇਠ ਬੈਠ ਕਰਕੇ ਰਾਗੀਆਂ ਸਿੰਘਾਂ ਤੋਂ, ਕਥਾਵਾਚਕ ਸਿੰਘਾਂ ਤੋਂ ਆਪਾਂ ਸਤਿਗੁਰ ਦਾ ਹਰ ਜਸ ਸੁਣਿਆ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦਾ ਭਾਣਾ ਮੰਨਣਾ ਤਾਂ ਬੜੀ ਦੂਰ ਦੀ ਗੱਲ ਆ। ਜੇ ਅਸੀਂ ਗੁਰੂ ਪਾਤਸ਼ਾਹ ਮਹਾਰਾਜ ਦੇ ਕਿਤੇ ਹੋ ਹੀ ਜਾਈਏ ਤੇ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਚਰਨਾਂ ਨਾਲ ਲਾ ਲੈਣ, ਤੇ ਅਸੀਂ ਆਪਣੇ ਬਹੁਤ ਵਡਭਾਗੇ ਕਰਮਾਂ ਨੂੰ ਸਮਝਦੇ ਹਾਂ। ਜਿਵੇਂ ਹੁਣ ਕਥਾ ਵਿਚਾਰ ਕਰਦੇ ਹਾਂ, ਮੇਰੇ ਵੀਰ ਨੇ ਬੇਨਤੀ ਕੀਤੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ, ਆਗਿਆ ਭਈ ਅਕਾਲ ਕੀ ਸਭੇ ਚਲਾਇਓ ਪੰਥ, ਸਭ ਸਿੱਖੋਂ ਕਾ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਹੁਣ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਮੰਨਣ ਦਾ ਅਸੀਂ ਸਿੱਖ ਸੰਗਤਾਂ ਜਿੰਨੀਆਂ ਵੀ ਹੈ ਸਾਰੇ ਇਸ ਗੱਲ ਤੋਂ ਜਾਣੂ ਹੈ ਕਿ ਜਦੋਂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸ੍ਰੀ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਹਜ਼ੂਰ ਸਾਹਿਬ ਜਾ ਕੇ ਕਮਰ ਕਸਾ ਖੋਲ੍ਹ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਪਹਿਲਾਂ ਕਰਕੇ ਗਏ, ਆਗਿਆ ਭਈ ਅਕਾਲ ਕੀ ਸਭੇ ਚਲਾਇਓ ਪੰਥ। ਫਿਰ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਬਵੰਜਾ ਹੁਕਮਨਾਮੇ ਆਪਦੇ ਮੁਖ ਦੇ ਵਿੱਚੋਂ ਬਖਸ਼ਿਸ਼ਾਂ ਕਰਕੇ ਗਏ ਹੋਏ ਆ। ਪਰ ਅੱਜ ਅਸੀਂ ਆਪਣੇ ਮਨ ਦੇ ਵਿੱਚ ਹੀ ਵਿਚਾਰ ਕਰ ਲਈਏ ਕਿ ਉਹਨਾਂ ਬਵੰਜਾ ਹੁਕਮਨਾਮਿਆਂ ਨੂੰ ਅਸੀਂ ਕਿੰਨੇ ਮੰਨਦੇ ਹਾਂ ਤੇ ਕਿੰਨੇ ਸਾਡੇ ਤੋਂ ਦੂਰ ਹੋ ਚੁੱਕੇ ਆ। ਇਹ ਤਾਂ ਸਤਿਗੁਰ ਜਾਣਦਾ ਤੇ ਚਾਹੇ ਮੈਂ ਆਪਦੇ ਦਿਲ ਦੇ ਅੰਦਰ ਜਾਣਦਾ। ਸਮਾਂ ਨਾ ਜ਼ਿਆਦਾ ਲਈਏ ਕਿਉਂਕਿ ਟਾਈਮ ਬਹੁਤ ਹੋ ਚੁੱਕਾ, ਰੁਝੇਵੇਂ ਬੜੇ ਆ ਸੰਗਤਾਂ ਨੂੰ। ਅਸੀਂ ਕਿਸਾਨ ਸੰਘਰਸ਼ ਕਮੇਟੀ ਵੱਲੋਂ ਸਰਦਾਰ ਨਿਸ਼ਾਨ ਸਿੰਘ ਨੂੰ ਇੰਨਾ ਕੁ ਦੁੱਖ ਆਪਦੇ ਮਨ ਨੂੰ ਵੀ ਆਇਆ ਹੈ, ਜਿਹੜਾ ਇਸ ਪਰਿਵਾਰ ਨੂੰ ਦੁੱਖ ਆ ਚੁੱਕਾ ਹੈ, ਘਾਟਾ ਪੈ ਚੁੱਕਾ ਹੈ, ਉਹ ਘਾਟਾ ਪੂਰਾ ਕਦੀ ਵੀ ਨਹੀਂ ਹੋ ਸਕਦਾ। ਕਿਉਂਕਿ ਜਿਹੜੀ ਸਾਡੀ ਭੈਣ ਸੁਖਵਿੰਦਰ ਕੌਰ ਸੀ, ਇੱਕ ਐਡੇ ਵੱਡੇ ਸੂਝੇ ਹੋਏ ਇਨਸਾਨ ਸਨ। ਅਸੀਂ ਜੇ ਕਿਤੇ ਇਹਨਾਂ ਭੈਣਾਂ ਦੀਆਂ ਕਮੇਟੀਆਂ ਲਾ ਕੇ ਨਗਰ ਦੇ ਵਿੱਚ ਵੀ ਬਚਨ ਬਿਲਾਸ ਕਰਨੇ, ਤੇ ਇਹ ਭੈਣ ਨੇ ਸਾਡਾ ਬੜਾ ਸਾਥ ਦਿੱਤਾ ਹੈ। ਗੁਰਮੁਖ ਪਰਿਵਾਰ ਦੇ ਵਿੱਚੋਂ ਆਈ ਹੈ ਤੇ ਬਹੁਤ ਸੂਝਵਾਨ ਸੀ। ਬਹੁਤ ਵੱਡਾ ਘਾਟਾ ਪੈ ਚੁੱਕਾ ਹੈ। ਇਹ ਘਾਟਾ ਸਤਿਗੁਰ ਸੱਚੇ ਪਾਤਸ਼ਾਹ ਪੂਰਾ ਕਰ ਸਕਦੇ ਆ ਤੇ ਇਹਨਾਂ ਦੇ ਘਰ ਦੇ ਵਿੱਚੋਂ ਹੀ ਹੋ ਸਕਦਾ ਹੈ। ਅਸੀਂ ਇਹ ਭੈਣ ਨੂੰ ਆਪਦੇ ਦਿਲਾਂ ਦੀਆਂ ਗਹਿਰਾਈਆਂ ਦੇ ਵਿੱਚੋਂ ਕਿਸਾਨ ਸੰਘਰਸ਼ ਕਮੇਟੀ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ, ਸਾਕਾਂ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਜਿਹੜੇ ਮੇਰੇ ਵੀਰ ਛੋਟੇ ਛੋਟੇ ਆਪਦੀ ਮਾਤਾ ਤੋਂ ਵਿਛੜ ਚੁੱਕੇ ਆ, ਗੁਰੂ ਕੇ ਪਿਆਰਿਓ ਜੀ ਦੇ
ਗਈਆਂ, ਉਹ ਵੀ ਭਾਵੁਕ ਹੋ ਗਏ। ਕਹਿੰਦੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਮਾਤਾ ਜੀ, ਸਤਿਕਾਰਯੋਗ ਮਾਤਾ ਗੰਗਾ ਜੀ, ਉਹ ਆਪਣੇ ਪੁੱਤਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਹਿਣ ਲੱਗੇ, ਕਹਿੰਦੇ ਜਦੋਂ ਅਸੀਂ ਸੱਚਖੰਡ ਨੂੰ ਜਾਈਏ, ਸਾਡਾ ਜੀ ਕਰਦਾ ਹੈ ਸਾਡਾ ਜਿਹੜਾ ਸਰੀਰ ਹੈ ਉਹ ਜਲ ਪ੍ਰਵਾਹ ਕਰਿਓ। ਮਹਾਰਾਜ ਕਹਿੰਦੇ ਸੱਤ ਬਚਨ ਮਾਤਾ ਜੀ। ਮਾਤਾ ਨੇ ਚੜ੍ਹਾਈ ਕੀਤੀ, ਬਬਾਨ ਤਿਆਰ ਹੋਇਆ, ਸਤਲੁਜ ਦੇ ਕੰਢੇ ਤੇ ਲੈ ਕੇ ਗਏ ਤੇ ਸਰੀਰ ਨੂੰ ਹੁਣ ਡੂੰਘਿਆਈ ਦੇ ਵਿੱਚ ਜਾ ਕੇ ਛੱਡਿਆ ਜਾਵੇਗਾ ਜਿੱਥੇ ਜਲ ਡੂੰਘਾ ਹੈ। ਸੇਵਾਦਾਰ ਸਰੀਰ ਨੂੰ ਲੈ ਕੇ ਜਾ ਰਹੇ ਨੇ ਤੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਇਸ਼ਾਰਾ ਕੀਤਾ, ਕਹਿੰਦੇ ਰੁਕ ਜਾਓ। ਮਾਤਾ ਦੇ ਬਬਾਨ ਨੂੰ ਰੋਕਿਆ ਗਿਆ। ਸਤਿਗੁਰਾਂ ਨੇ ਆਪਣੀ ਮਾਂ ਦੇ ਮੁਖ ਵੱਲੋਂ ਕੱਪੜਾ ਚੁੱਕ ਕੇ ਆਪਣੀ ਮਾਂ ਦਾ ਮਸਤਕ ਚੁੰਮਿਆ। ਮਹਾਰਾਜ ਨੇ ਆਪਣੀ ਮਾਂ ਦੇ ਚਰਨਾਂ ਵੱਲੋਂ ਕੱਪੜਾ ਚੁੱਕਿਆ ਤੇ ਆਪਣੀ ਮਾਂ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਚਰਨ ਵੀ ਚੁੰਮੇ ਤੇ ਇਸ਼ਾਰਾ ਕਰ ਦਿੱਤਾ ਵੀ ਸਰੀਰ ਛੱਡ ਦਿਓ। ਸਰੀਰ ਨੂੰ ਡੂੰਘਿਆਈ ਦੇ ਵਿੱਚ ਛੱਡਣ ਵਾਸਤੇ ਸਿੱਖਾਂ ਨੇ ਸਰੀਰ ਛੱਡ ਦਿੱਤਾ ਹੈ। ਬਬਾਨ ਮਾਤਾ ਦਾ ਪਾਣੀ ਦੇ ਵਿੱਚ, ਜਲ ਵਿੱਚ ਪ੍ਰਵਾਹ ਕਰ ਦਿੱਤਾ ਤੇ ਜਿੰਨਾ ਚਿਰ ਮਾਂ ਦਾ ਸਰੀਰ ਅੱਖਾਂ ਤੋਂ ਓਹਲੇ ਨਹੀਂ ਹੋਇਆ, ਨੇਤਰਾਂ ਤੋਂ ਓਹਲੇ ਨਹੀਂ ਹੋਇਆ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਟਿਕ ਟਿਕੀ ਲਗਾ ਕੇ ਵੇਖਦੇ ਰਹੇ। ਜਦੋਂ
ਨੂੰ ਪਤਾ ਉਸ ਨੂੰ ਹੈ, ਕਿਉਂਕਿ ਇਹਨਾਂ ਬੱਚਿਆਂ ਦਾ ਸਤਿਗੁਰ ਸੱਚੇ ਪਾਤਸ਼ਾਹ ਆਪਦਾ ਮਿਹਰ ਭਰਿਆ ਹੱਥ ਰੱਖਣ ਇਹਨਾਂ ਦੇ ਸਿਰ ਤੇ, ਤੇ ਇਹਨਾਂ ਦੇ ਆਉਣ ਵਾਲਾ ਸਮਾਂ ਜਿਹੜਾ ਹੈ ਗਰੀਬ ਨਵਾਜ਼ ਪਾਤਸ਼ਾਹ ਮਹਾਰਾਜ ਮਿਹਰਾਂ ਭਰਿਆ ਲਿਆਉਣ। ਤਾਂ ਮੈਂ ਇੱਥੇ ਸਮਾਪਤੀ ਕਰਦਾ ਹਾਂ ਕਿ ਸਾਡੇ ਜੂਨ ਦੇ ਆਗੂ ਸਰਦਾਰ ਗੁਰਭੇਜ ਸਿੰਘ ਕੋਟਲੀ ਉਹ ਆਪ ਜੀ ਦੇ ਨਾਲ ਇਹਨਾਂ ਦਾ ਦੁੱਖ ਪ੍ਰਗਟ ਕਰਨਗੇ, ਸ਼ਰਧਾ ਦਾ ਭੇਟ ਫੁੱਲ।
ਨੇਤਰਾਂ ਤੋਂ ਓਹਲੇ ਮਾਂ ਦਾ ਸਰੀਰ ਹੋਇਆ ਤੇ ਵਿਰਾਗ ਮਾਈ ਜਲ ਨੇਤਰਾਂ ਚੋਂ ਵਹਿਣਾ ਸ਼ੁਰੂ ਹੋ ਗਿਆ। ਬਾਬਾ ਬਿਧੀ ਚੰਦ ਵਰਗੇ, ਭਾਈ ਜੇਠਾ ਜੀ ਵਰਗੇ, ਬਾਬਾ ਪੁਰਾਣਾ ਜੀ ਵਰਗੇ ਮਹਾਰਾਜ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ ਤੁਸੀਂ ਨਿਰੰਕਾਰ ਦੀ ਜੋਤ ਹੋ। ਸਤਿਗੁਰੂ ਇੱਕ ਚਰਚਾ ਚੱਲੇਗੀ ਵੀ ਛੇਵੇਂ ਪਾਤਸ਼ਾਹ ਦੇ ਮਾਤਾ ਸੱਚਖੰਡ ਗਏ ਤੇ ਮਹਾਰਾਜ ਰੋਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਨਹੀਂ ਸਿੱਖੋ, ਜਿਹੜੀ ਮਾਂ ਨੇ ਨੰਗੇ ਪੈਰੀ ਚੱਲ ਕੇ ਬੀੜ ਸਾਹਿਬ ਬ੍ਰਹਮ ਗਿਆਨੀ ਸੰਤ ਬਾਬਾ ਬੁੱਢਾ ਸਾਹਿਬ ਜੀ ਤੋਂ ਅਰਦਾਸ ਕਰਕੇ ਸਾਨੂੰ ਲਿਆ ਹੋਵੇ, ਜਿਹੜੀ ਮਾਂ ਨੇ ਬਾਬਾ ਜੀ ਤੋਂ ਮੇਰਾ ਨਾਂ, ਸਾਡਾ ਨਾਂ ਸ੍ਰੀ ਹਰਗੋਬਿੰਦ ਸਾਹਿਬ ਰਖਾਇਆ ਹੋਵੇ, ਤੇ ਸਿੱਖੋ ਕੋਈ ਸਮਾਂ ਸੀ ਮੇਰੀ ਮਾਂ ਨੇ ਹੱਥ ਜੋੜ ਕੇ ਬ੍ਰਹਮ ਗਿਆਨੀ ਸੰਤ ਬਾਬਾ ਬੁੱਢਾ ਸਾਹਿਬ ਜੀ ਨੂੰ ਕਿਹਾ, ਬਾਬਾ ਜੀ ਅਰਦਾਸ ਕਰ ਲਿਓ ਮੇਰੇ ਪੁੱਤਰ ਨੂੰ ਪੜ੍ਹਨਾ ਆ ਜਾਵੇ। ਇਹ ਆ ਮਾਵਾਂ ਦੇ ਦਰਦ। ਤੇ ਅੱਜ ਉਹ ਮਾਂ ਇਸ ਦੁਨੀਆ ਤੋਂ ਗਈ ਹੈ, ਭਾਵੇਂ ਸੱਚਖੰਡ ਗਏ ਆ, ਭਾਣਾ ਹੈ ਸਤਿਗੁਰ ਦਾ, ਪਰ ਸੁਭਾਵਿਕ ਹੈ ਅੱਖਾਂ ਚੋਂ ਇਹ ਨੇਤਰਾਂ ਚੋਂ ਜਲ ਆਉਣਾ ਸੁਭਾਵਿਕ ਗੱਲ ਹੈ। ਅਸੀਂ ਤਾਂ ਸੰਗਤ ਜੀ ਦੁਨਿਆਵੀ ਲੋਕ ਆ, ਸਾਡੀਆਂ ਤਾਂ ਮਾਵਾਂ ਦੇ ਨਾਲ ਹੀ ਚਾਵਾਂ ਤੇ ਸ਼ਦਰਾਂ ਨੇ ਸਾਰੀਆਂ। ਰੱਬ ਨਾ ਕਰੇ ਕਿਸੇ ਦੀ ਮਾਂ ਇਸ ਦੁਨੀਆ ਤੋਂ ਜਾਵੇ। ਜਿਨ੍ਹਾਂ ਦੀਆਂ ਹੈ ਨੇ ਉਹਨਾਂ ਨੌਜਵਾਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿੰਨਾ ਵੀ ਸਤਿਕਾਰ ਹੁੰਦਾ ਆਪਣੇ ਮਾਪਿਆਂ ਦਾ ਕਰੀਏ। ਸਮਾਂ ਬੜਾ ਭਿਆਨਕ ਹੈ, ਮਾਵਾਂ ਦੇ ਨਾਲ ਹੀ ਸਾਰਾ ਕੁਝ ਹੈ। ਜਿੰਨਾ ਚਿਰ ਮਾਵਾਂ ਨੇ ਉਹਨਾਂ ਚਿਰ ਅਸੀਸਾਂ ਮਿਲਦੀਆਂ ਨੇ ਘਰਾਂ ਵਿੱਚੋਂ ਜਦੋਂ ਤੁਰਦੇ ਆ, ਮਾਂ ਬੜੀ ਚਾਵਾਂ ਤੇ ਸ਼ਦਰਾਂ ਨਾਲ ਤੋਰਦੀ ਹੈ। ਇਸ ਕਰਕੇ ਉਹ ਜਿਨ੍ਹਾਂ ਭਰਾਵਾਂ ਦੀ ਮਾਂ ਇਸ ਦੁਨੀਆ ਤੋਂ ਗਈ ਹੈ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਬੱਚਿਆਂ ਦੇ ਸਿਰ ਤੇ ਹੱਥ ਰੱਖਿਓ ਜੋ ਆਉਣ ਵਾਲਾ ਸਮਾਂ ਉਹਨਾਂ ਦਾ ਚੜ੍ਹਦੀ ਕਲਾ ਵਾਲਾ ਹੋਵੇ। ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਭੈਣ ਜਸਵਿੰਦਰ ਕੌਰ ਜੀ ਨੂੰ ਸ਼ਰਧਾ ਦਾ ਫੁੱਲ, ਸ਼ਰਧਾ ਦੇ ਫੁੱਲ ਭੇਟ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਆਪ ਰੱਬ ਰੂਪੀ ਸੰਗਤ ਤੋਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵੱਧ ਘੱਟ ਲਫ਼ਜ਼ ਬੋਲਿਆ ਗਿਆ ਹੋਵੇ, ਮਾਫੀ ਦੇ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਆਏ ਹੋਏ ਬੁਲਾਰਿਆਂ ਦਾ। ਨਾਮ ਲਾਵੇ ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ। ਬਹੁਤ ਬਹੁਤ ਸੰਗਤਾਂ ਦਾ ਧੰਨਵਾਦ, ਜਿੰਨੀਆਂ ਵੀ ਸੰਗਤਾਂ ਸੇ ਪਰਿਵਾਰ ਦੇ ਗ੍ਰਹਿ ਵਿਖੇ ਪਹੁੰਚੀਆਂ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਆਉਣ ਵਾਲਾ ਸਮਾਂ ਖੁਸ਼ੀਆਂ ਸੁਭਾਗ ਭਰਿਆ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।